Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਹੈ। ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਅੱਜ ਦੇ ਪ੍ਰੋਗਰਾਮ Dillan Di Saanjh ਦੇ ਵਿੱਚ, ਜਿਹੜੇ ਵਿੱਦਿਆ ਨਾਲ ਸੰਬੰਧਿਤ ਨੇ, ਐਜੂਕੇਸ਼ਨ ਨਾਲ ਸੰਬੰਧਿਤ ਨੇ, ਸਾਬਕਾ ਵਾਈਸ ਚਾਂਸਲਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੇ ਪੰਜਾਬ ਕੇਂਦਰੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ, ਜਿਨ੍ਹਾਂ ਨਾਲ ਪਹਿਲਾਂ ਵੀ ਖੋਜ ਤੇ ਆਧਾਰਿਤ ਮੈਂ ਕਈ ਵਾਰੀ ਗੱਲਬਾਤ ਕੀਤੀ ਹੈ। ਪਿਛਲੇ ਦਿਨੀ ਜਿਹੜਾ 2025 ਦਾ ਨੋਬਲ ਪੁਰਸਕਾਰ ਹੈ, ਉਹ ਮਿਲਣ ਵਾਲੇ ਤਿੰਨ ਵਿਗਿਆਨੀ ਨੇ ਜਿਹੜੇ, ਉਹਨਾਂ ਦੀ ਖੋਜ ਦੇ ਆਧਾਰਿਤ ਕਿ ਸਰੀਰ ਦੇ ਉੱਤੇ ਰਾਖੀ ਕਰਨ ਵਾਲੇ ਕਿਹੜੇ ਖੋਜੀ ਸੈੱਲ ਨੇ, ਉਹਨਾਂ ਦੇ ਉੱਤੇ ਸਾਇੰਟੀਫਿਕ ਪੁਆਇੰਟ ਆਫ View ਤੋਂ ਗੱਲਬਾਤ ਕਰਨ ਦੇ ਲਈ ਡਾਕਟਰ ਜੈਰੂਪ ਸਿੰਘ ਮੇਰੇ ਨਾਲ ਸ਼ਾਮਲ ਹੋ ਰਹੇ ਨੇ। ਆਓ ਉਹਨਾਂ ਦਾ ਕਰਦੇ ਹਾਂ ਸਵਾਗਤ। ਡਾਕਟਰ ਸਾਹਿਬ, ਪ੍ਰੋਗਰਾਮ Dillan Di Saanjh ਦੇ ਉੱਤੇ ਦਿਲ ਦੀਆਂ ਗਹਿਰਾਈਆਂ ਸਵਾਗਤ।
ਬਹੁਤ ਮਿਹਰਬਾਨੀ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ
ਤੇ ਤੁਹਾਡੇ ਸਰੋਤਿਆਂ ਸਾਰਿਆਂ ਨੂੰ ਬਹੁਤ ਬਹੁਤ ਸਤਿ ਸ੍ਰੀ, ਪਿਆਰ ਭਰੀ ਸਤਿ ਸ੍ਰੀ ਅਕਾਲ, ਸਲਾਮ, ਨਮਸਕਾਰ।
ਜੀ। ਜੀ ਡਾਕਟਰ ਸਾਹਿਬ, ਮੈਂ ਅਸਲ 'ਚ ਤੁਹਾਡਾ ਨਾ ਆਰਟੀਕਲ ਆਇਆ ਸੀ, ਤੁਹਾਡਾ ਇੱਕ ਆਰਟੀਕਲ ਪੜ੍ਹ ਕੇ ਮੈਨੂੰ ਬੜਾ ਵਧੀਆ ਲੱਗਾ ਕਿ ਕਈ ਵਾਰੀ ਸਾਨੂੰ ਪਤਾ ਹੀ ਨਹੀਂ ਹੁੰਦਾ ਜਾਂ ਡਾਕਟਰ ਲੋਕ ਨੇ ਜਿਹੜੇ ਉਹ ਬਹੁਤਾ ਵਿਸਥਾਰ ਦੇ ਵਿੱਚ ਇਸ ਗੱਲ ਦਾ ਚਰਚਾ ਨਹੀਂ ਕਰਦੇ।
ਹਾਂਜੀ
ਥੋੜ੍ਹਾ ਜਿਹਾ ਆ ਜਿਹੜੀ ਖੋਜ ਤੇ ਆਧਾਰਿਤ ਰਿਪੋਰਟ ਤੁਸੀਂ ਨਸ਼ਰ ਕੀਤੀ ਹੈ ਕਿ ਸਰੀਰ ਦੇ ਅੰਦਰ ਇੱਕ ਕਿਸਮ ਦੇ ਸਾਡੇ ਕੋਲ ਸਿਪਾਹੀ ਸੈੱਲ ਹੁੰਦੇ ਨੇ ਤੇ ਉਹਨਾਂ ਜਿਨ੍ਹਾਂ ਦਾ ਕੰਮ ਹੀ ਇਹੀ ਹੁੰਦਾ ਕਿ ਬਿਮਾਰ ਸੈੱਲ ਨੇ ਉਹਨਾਂ ਨੂੰ ਨਸ਼ਟ ਕਰਨਾ ਤੇ ਬੈਕਟੀਰੀਆ ਵਰਗੇ ਜਿਹੜੇ ਧਾੜਵੀ ਨੇ ਉਹਨਾਂ ਦੇ ਉੱਤੇ ਕਬਜ਼ਾ ਕੀਤਾ ਹੋਵੇ।
ਹਾਂਜੀ
ਇਹਦੇ ਬਾਰੇ ਵਿਸਤਾਰ ਜਾਣਕਾਰੀ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ ਕਿ ਕਿਵੇਂ ਇਹ ਸੈੱਲ ਕੰਮ ਕਰਦੇ ਨੇ ਤੇ ਕਿਹੜੇ ਵਿਗਿਆਨੀ ਨੇ ਜਿਨ੍ਹਾਂ ਨੂੰ ਨੋਬਲ ਪੁਰਸਕਾਰ ਮਿਲਿਆ ਤੇ ਉਹਨਾਂ ਦੇ ਆਧਾਰ ਤੇ ਜਿਹੜੀ ਰਿਪੋਰਟ ਤੁਸੀਂ ਨਸ਼ਰ ਕੀਤੀ ਹੈ ਜੀ।
ਇਹਨਾਂ ਦੀ ਰਿਸਰਚ ਵਿੱਚ ਵੱਲ ਜਾਣ ਤੋਂ ਪਹਿਲਾਂ ਥੋੜ੍ਹੀ ਜਿਹੀ ਮੈਂ ਚੀਜ਼ ਦੱਸਣਾ ਚਾਹਾਂਗਾ ਵੀ ਸਾਡਾ ਜਿਹੜਾ ਸਿਸਟਮ ਜਿਹੜਾ ਉਹ ਕਿਵੇਂ ਕੰਮ ਕਰਦਾ।
ਜੀ ਜੀ।
ਸਾਡਾ ਜਿਹੜਾ ਸਰੀਰ ਹੈ, ਇਹ ਇੱਕ ਕਿਸਮ ਦਾ ਸੀ, ਜੇ ਮੈਂ ਜੇ ਕੰਪੈਰੀਜ਼ਨ ਕੀਤਾ ਮੁਲਕ ਦੇ ਨਾਲ, ਜਿਹੜਾ ਮੁਲਕ ਹੈ ਉਹਦੇ ਵਿੱਚ ਜਿਹੜਾ ਸਰਹੱਦਾਂ ਦੀ ਰਾਖੀ ਲਈ, ਜਿਹੜੇ ਬਾਹਰਲੇ ਧਾੜਵੀਆਂ ਤੋਂ ਬਚਣ ਲਈ ਉਹਨਾਂ ਆਪਣੇ ਫੌਜਾਂ ਰੱਖੀਆਂ ਹੁੰਦੀਆਂ ਨੇ ਹਰ ਮੁਲਕ ਨੇ।
ਓਕੇ। ਜੀ।
ਸੇਮ ਜਿਹੜਾ ਸਰੀਰ ਨੇ ਆਪਣੀ ਫੌਜ ਰੱਖੀ ਹੋਈ ਹੈ
ਓਕੇ।
ਕਿ ਵੀ ਜਿਹੜਾ ਬਾਹਰੋਂ ਕੋਈ ਹਮਲਾ ਕਰੇ, ਭਾਵੇਂ ਬੈਕਟੀਰੀਆ ਹੈ, ਭਾਵੇਂ ਵਾਇਰਸ ਹੈ, ਭਾਵੇਂ ਪੋਲਨ ਹੈ, ਕੋਈ ਜਿਹੜੀ ਬਾਹਰਲੀ ਚੀਜ਼ ਹੈ ਜੋ ਸਾਡੇ ਸਰੀਰ ਅੰਦਰ ਦਾਖਲ ਹੁੰਦੀ ਹੈ ਤੇ ਉਸ ਦਾ ਸਾਡੇ ਸਰੀਰ ਨੁਕਸਾਨ ਨਾ ਹੋਏ, ਉਹ ਜਿਹੜਾ ਹੈਗਾ ਉਹ ਹੈਗੇ ਨੇ ਜਿਹੜੇ ਰਖਵਾਲੇ ਨੇ ਸਾਡੇ, ਉਹ ਬੇਸਿਕਲੀ ਨੇ ਚਿੱਟੇ ਸੈੱਲ ਜਿਹੜੇ ਖੂਨ ਦੇ ਵਿੱਚ ਹੁੰਦੇ ਨੇ, ਵਾਈਟ ਬਲੱਡ ਸੈੱਲ, WBC ਕਹਿੰਦੇ ਆ, ਵਾਈਟ ਬਲੱਡ ਸੈੱਲ।
ਓਕੇ। ਹਾਂਜੀ।
ਇਹ ਕਈ ਕਿਸਮ ਦੇ ਹੁੰਦੇ ਨੇ।
ਹੂੰ
ਤੇ ਸਭ ਤੋਂ ਪਹਿਲਾਂ ਜਿਹੜੀ ਸੁਰੱਖਿਆ ਪ੍ਰਣਾਲੀ ਜਿਹੜੀ ਆਉਂਦੀ ਹੈ, ਉਹ ਆਉਂਦੀ ਹੈ ਵੀ ਜਦੋਂ ਕੋਈ ਚੀਜ਼ ਸਾਡੇ ਜਿਹੜਾ ਬਿਮਾਰੀ ਕਰਨ ਵਾਲਾ ਅੰਸ਼ ਹੈ, ਭਾਵੇਂ ਬੈਕਟੀਰੀਆ, ਭਾਵੇਂ ਵਾਇਰਸ ਹੈ, ਭਾਵੇਂ ਪੋਲਨ ਹੈ, ਜੋ ਸਰੀਰ 'ਚ ਐਂਟਰ ਹੁੰਦਾ, ਜਿਹੜੀ ਫਸਟ ਲਾਈਨ ਆਫ ਡਿਫੈਂਸ ਹੈ ਵੀ ਉਹਦੇ ਅਗੇਂਸਟ ਜਿਹੜਾ ਉਹਨੂੰ ਰੋਕਣ ਵਾਲੇ ਅੰਸ਼ ਜਿਹੜਾ ਸਰੀਰ ਭੇਜਦਾ, ਉਹ ਜਿਹੜੇ ਅੰਸ਼ ਭੇਜਦਾ ਅਸੀਂ ਉਹਨੂੰ ਕਹਿੰਦੇ ਹਾਂ ਐਂਟੀਬਾਡੀ।
ਹੂੰ ਹੂੰ
ਜਿਹੜਾ ਐਂਟਰ ਕਰ ਰਿਹਾ ਉਹਨੂੰ ਕਹਿੰਦੇ ਅਸੀਂ ਐਂਟੀਜਨ, ਰੋਗ ਕਰਨ ਵਾਲੇ ਨੂੰ, ਤੇ ਉਹਦੇ ਅਗੇਂਸਟ ਜਿਹੜਾ ਉਹਨੂੰ ਲੜਾਈ ਕਰਨ ਲਈ ਜਿਹੜਾ ਭੇਜਦਾ, ਉਹ ਭੇਜਦਾ ਐਂਟੀਬਾਡੀ। ਇਹ ਕਿਸਮ ਦਾ ਦੰਗਲ ਹੁੰਦਾ ਇੱਕ ਨੂੰ ਇੱਕ, ਹਰ ਇਕੱਲੇ ਐਂਟੀਜਨ ਲਈ ਇੱਕ ਐਂਟੀਬਾਡੀ ਜਾਣੀ ਹੈ।
ਓਕੇ। ਹੂੰ ਹੂੰ ਜੀ।
ਤੇ ਇਹ ਜਿਹੜਾ ਸਰੀਰ ਪ੍ਰੋਡਿਊਸ ਕਰਦਾ, ਇਹ ਇੱਕ ਕਿਸਮ ਦੇ ਚਿੱਟੇ ਸੈੱਲਾਂ ਦੇ ਵਿੱਚੋਂ ਬਣ ਕੇ ਜਾਂਦੀਆਂ ਨੇ। ਚਿੱਟੇ ਸੈੱਲਾਂ ਦੀਆਂ ਵੀ ਕਈ ਕਿਸਮਾਂ ਨੇ।
ਜੀ।
ਜਿਸ ਤਰ੍ਹਾਂ ਮੈਂ ਜਿਹੜੀ ਐਗਜ਼ਾਮਪਲ ਦਿੱਤੀ ਹੈ ਤੁਹਾਨੂੰ, ਉਹ ਦਿੱਤੀ ਹੋਈ ਹੈ ਵੀ ਮੁਲਕ ਦੀ ਰਾਖੀ ਲਈ ਤੁਹਾਡੇ ਕੋਲ ਆਰਮੀ ਹੁੰਦੀ ਹੈ, ਥਲ ਸੈਨਾ, ਫਿਰ ਜਲ ਸੈਨਾ, ਫਿਰ ਤੁਹਾਡੇ ਕੋਲ ਹਵਾਈ ਸੈਨਾ, BSF ਹੈ, ਬਾਰਡਰ ਸਿਕਿਉਰਿਟੀ ਹੈ, ਕਈ ਇਹੋ ਜਿਹੀਆਂ ਏਜੰਸੀਜ਼ ਨੇ।
ਹੂੰ ਹੂੰ
ਸੇਮ ਬਿਲਕੁਲ ਉਸੇ ਤਰ੍ਹਾਂ ਜਿਹੜੇ ਚਿੱਟੇ ਸੈੱਲ ਨੇ ਸਾਡੇ ਰਖਵਾਲੇ ਸੈੱਲ, ਸਿਪਾਹੀ ਸੈੱਲ ਕਹਿ ਲਓ, ਉਹਨਾਂ ਦੀ ਵੀ ਕਈ ਕਿਸਮਾਂ ਨੇ। ਕਿਸੇ ਨੇ ਉੱਲੀਆਂ ਨਾਲ ਲੜਨਾ ਸਿਰਫ, ਕਿਸੇ ਨੇ ਇਨਫਲੇਸ਼ਨ ਨਾਲ ਲੜਨਾ, ਕਿਸੇ ਨੇ ਕਿਸੇ ਵੱਖਰੀਆਂ ਵੱਖਰੀ ਤਰ੍ਹਾਂ ਦੀਆਂ ਜਿਹੜੇ ਸਾਡੇ ਅੰਦਰ ਅੰਸ਼ ਆਏ ਨੇ, ਉਹਨਾਂ ਨਾਲ ਲੜਨ ਲਈ ਵੱਖਰੇ ਵੱਖਰੇ ਚਿੱਟੇ ਸੈੱਲ ਬਣੇ ਹੋਏ ਨੇ ਜਿਹੜਾ ਰਾਖੀ ਕਰਦੇ ਨੇ ਸਾਡੀ।
ਹੂੰ
ਤੇ ਹੁੰਦਾ ਇਹ ਹੈ ਕਿ ਵੀ ਇਹ ਜਿਹੜੇ ਸਾਰੇ ਸੈੱਲ ਨੇ, ਇਹ ਬਣਦੇ ਨੇ ਸਾਡੇ ਜਿਹੜਾ ਬੋਨ ਮੈਰੋ ਤੋਂ, ਜਿਹੜੀ ਸੰਖਿਆ 'ਚ ਮਿੱਝ ਹੁੰਦੀ ਹੈ ਨਾ, ਉੱਥੋਂ ਬਣਦੇ ਨੇ। ਤੇ ਉੱਥੋਂ ਬਣ ਕੇ ਜਿਹੜਾ ਇਹ ਨਿਕਲਦੇ ਨੇ, ਫਿਰ ਆ ਕੇ ਇਹਨਾਂ ਦਾ ਜਿਹੜਾ ਟ੍ਰੇਨਿੰਗ ਸੈਂਟਰ ਹੈ ਇੱਕ, ਜਿਵੇਂ ਫੌਜ 'ਚ ਅਕੈਡਮੀਆਂ ਹੁੰਦੀਆਂ ਨੇ ਸਿਖਲਾਈ ਦੇਣ ਲਈ, ਉਸੇ ਤਰ੍ਹਾਂ ਜਿਹੜਾ ਸਰੀਰ ਦੇ ਵਿੱਚ ਇੱਕ ਟ੍ਰੇਨਿੰਗ ਸੈਂਟਰ ਹੈਗਾ ਜਿਹਨੂੰ ਅਸੀਂ ਥਾਈਮਸ ਕਹਿੰਦੇ ਹਾਂ। ਇਹ ਇੱਥੇ ਸਾਹਮਣੇ ਜਿਹੜੀ ਛਾਤੀ ਦੇ ਵਿੱਚ ਸਾਹਮਣੇ ਜਿਹੜੀ ਹੱਡੀ ਹੈ, ਇਹ ਇੱਥੇ ਜਿਹੜਾ ਇਹਦੇ ਪਿੱਛੇ ਹੁੰਦਾ। ਤੇ ਇਹ ਕੰਮ ਜਿਹੜਾ ਸ਼ੁਰੂ ਕਰ ਦਿੰਦਾ ਬਚਪਨ ਤੋਂ ਪਹਿਲਾਂ, ਬੱਚਾ ਜੰਮਣ ਤੋਂ ਪਹਿਲਾਂ ਹੀ ਜਿਹੜਾ ਨਾ ਇਹਨੇ ਸ਼ੁਰੂ ਕਰ ਦੇਣਾ ਕੰਮ। ਤੇ ਇਹਦਾ ਜਿਹੜਾ ਸਿਖਲਾਈ ਕੇਂਦਰ ਹੈ, ਇਹ ਸਿਖਲਾਈ ਕੇਂਦਰ ਜਿਹੜਾ ਹੈ ਇਹ ਦੱਸਦਾ ਉਹਨਾਂ ਸੈੱਲਾਂ ਨੂੰ, ਜਿਹੜੇ ਚਿੱਟੇ ਸੈੱਲ ਨੇ, ਕਿ ਵੀ ਕਿਹੜਾ ਜਿਹੜਾ ਅੰਸ਼ ਹੈ ਜਿਹੜਾ, ਕਿਹੜਾ ਸੈੱਲ ਜਿਹੜਾ ਉਹ ਸਰੀਰ ਦਾ ਆਪਣਾ ਤੇ ਕਿਹੜਾ ਬੇਗਾਨਾ, ਤਾਂ ਕਿ ਉਹਨਾਂ ਦੀ ਪਛਾਣ ਕਰ ਸਕਣ। ਤੇ ਇਹਨਾਂ ਦਾ ਕੰਮ ਇਹ ਹੁੰਦਾ ਵੀ ਜਿਹੜਾ ਕੋਈ ਬਾਹਰੋਂ ਸੈੱਲ ਬੜਾ ਜਿਹੜੇ ਅੰਸ਼ ਆਏ ਨੇ, ਉਹਨਾਂ ਜਿਹੜੇ ਸੈੱਲ ਦੇ ਉੱਤੇ ਅਟੈਕ ਕਰ ਲਿਆ। ਹੁੰਦਾ ਇਹ ਹੈ ਕਿ ਜਦੋਂ ਕਿਸੇ ਸੈੱਲ ਦੇ ਉੱਤੇ ਅਟੈਕ ਕਰਦੇ ਨੇ, ਜਿਹੜੇ ਕੋਈ ਬੈਕਟੀਰੀਆ ਹੈ ਜਾਂ ਵਾਇਰਸ ਹੈ, ਤੇ ਉਹ ਸੈੱਲ ਦੇ ਅੰਦਰ ਵੜ ਜਾਂਦੇ ਨੇ ਤੇ ਸੈੱਲ ਦੇ ਜਿਹੜੇ ਆਪਣੇ ਰਿਸੋਰਸਸ ਨੇ ਉਹਨਾਂ ਨੂੰ ਹਜ਼ਮ ਕਰਕੇ ਆਪਣਾ ਨਫਰੀ ਵਧਾ ਦਿੰਦੇ ਨੇ, ਸੈੱਲ ਖਤਮ ਹੋ ਜਾਂਦਾ। ਆਪਣਾ ਨੰਬਰ ਵਧਾਈ ਜਾਂਦੇ ਨੇ। ਜਿਉਂ ਜਿਉਂ ਨੰਬਰਾਂ ਦਾ ਵੱਧਦਾ, ਜੇ ਜ਼ਿਆਦਾ ਵੱਧ ਜਾਏ ਤਾਂ ਸਰੀਰ ਦੇ ਵਿੱਚ ਬਿਮਾਰੀਆਂ ਹੋ ਜਾਣਗੀਆਂ। ਅੱਛਾ, ਇਹਨਾਂ ਨੂੰ ਰੋਕਣ ਲਈ ਜਿਹੜਾ ਇਹ ਜਿਹੜੇ ਸੈੱਲ, ਇੱਕ ਚਿੱਟੇ ਸੈੱਲ ਜਿਹਨਾਂ ਨੂੰ ਅਸੀਂ ਕਹਿੰਦੇ ਹਾਂ ਟੀ ਸੈੱਲ ਕਹਿੰਦੇ ਹਾਂ ਜਾਂ ਪਹਿਰੇਦਾਰ ਸੈੱਲ, ਉਹ ਪਹਿਰੇਦਾਰ ਸੈੱਲ ਵਾਲਿਆਂ ਦਾ ਕੰਮ ਇਹ ਹੈ ਕਿ ਵੀ ਜਿਹੜਾ ਸੈੱਲ ਦੇ ਨੂੰ ਇਨਫੈਕਟ ਹੋ ਗਿਆ, ਜੇ ਸੈੱਲ ਦੇ ਵਿੱਚ ਬੈਕਟੀਰੀਆ ਆ ਵੜੇ ਨੇ ਜਾਂ ਵਾਇਰਸ ਆ ਵੜੇ ਨੇ, ਵੀ ਉਹਨਾਂ ਸੈੱਲਾਂ ਨੂੰ ਲੱਭ ਕੇ ਜਾ ਕੇ ਤੇ ਉਹਨੂੰ ਡਿਸਟਰੋਏ ਕਰ ਦੇਣ।
ਓਕੇ। ਸੋ
ਤਾਂ ਕਿ ਜਿਹੜਾ ਉਹ ਰੋਗ ਜਿਹੜਾ ਉੱਥੇ ਉਹਨੂੰ ਕਬਜ਼ਾ ਖਤਮ ਹੋ ਜਾਏ ਕੰਮ, ਅੱਗੇ ਨਾ ਫੈਲੇ।
ਜਿਵੇਂ ਇੱਕ ਮਿੰਟ ਹੈ, ਮੈਂ ਡਾਕਟਰ ਸਾਹਿਬ ਇੱਕ ਥੋੜੀ ਜੀ ਸਕਰੀਨ ਦਿਖਾਣਾ, ਇੱਕ ਐਂਟੀਜਨ ਤੇ ਐਂਟੀਜਨ ਦੇ ਜੁੜਨ ਦੀ ਥਾਂ ਬੀ ਸੈੱਲਾਂ ਤੋਂ ਬਣੀਆਂ ਜਿਹੜੀਆਂ ਐਂਟੀਬਾਡੀਆਂ ਨੇ, ਇਹ ਇਸ ਤਰੀਕੇ ਨਾਲ ਕੰਮ ਕਰਦੇ ਆ ਸੈੱਲ ਨੇ ਜਿਹੜੇ, ਜਿਵੇਂ ਤੁਸੀਂ ਵਾਈਟ ਸੈੱਲ ਦੀ ਗੱਲਬਾਤ ਕੀਤੀ ਹੈ
ਕਿ ਇਹ ਜਿਹੜਾ ਨਾ ਬੀ ਸੈੱਲ ਹੈ, ਇਹ ਵੀ ਇੱਕ ਕਿਸਮ ਦਾ ਚਿੱਟਾ ਸੈੱਲ ਹੀ ਹੈ।
ਇਹ ਜੋ ਤੁਹਾਨੂੰ ਦੱਸਿਆ ਨਾ, ਇੱਕ ਨਾਲ ਇੱਕ ਬਣਦਾ ਹੈ।
ਹਾਂ ਹਾਂ
ਐਂਟੀਜਨ ਜਿਹੜਾ ਬਾਹਰੋਂ ਕੋਈ ਵੀ ਬੈਕਟੀਰੀਆ ਸਾਡੇ ਅੰਦਰ ਆਇਆ, ਪੋਲਨ ਆਇਆ ਜਾਂ ਵਾਇਰਸ ਆਈ ਹੈ, ਉਹ ਐਂਟੀਜਨ ਹੈ। ਕੋਈ ਵੀ ਜਿਹੜਾ ਬਿਮਾਰੀ ਕਰਨ ਵਾਲਾ ਅੰਸ਼ ਜਿਹੜਾ ਸਾਡੇ ਸਰੀਰ ਵਿੱਚ ਫੋਰਨ ਬਾਡੀ ਐਂਟਰ ਹੁੰਦੀ ਹੈ, ਉਹਨੂੰ ਅਸੀਂ ਐਂਟੀਜਨ ਕਹਿੰਦੇ ਹਾਂ। ਉਹ ਸਰੀਰ ਤੋਂ ਕਿਉਂਕਿ ਬਾਹਰੋਂ ਆਈ ਹੈ ਤੇ ਉਹਨੂੰ ਜਾ ਕੇ ਅਟੈਕ ਕਰਦੇ ਨੇ। ਜਿਹੜੀਆਂ ਐਂਟੀਜਨਸ ਬਣੀਆਂ ਨੇ, ਵਾਈ ਸ਼ੇਪਡ ਹੁੰਦੀਆਂ ਨੇ। ਇਹ ਹਰੇਕ ਵਿੱਚ ਜਿਹੜਾ ਵੱਖਰਾ ਵੱਖਰਾ, ਜਿਵੇਂ ਤੁਸੀਂ ਦੇਖੋ ਲਾਲ ਦੇ ਵਿੱਚ ਜਿਹੜਾ ਉਹਦੀ ਸ਼ੇਪ ਜਿਹੜੀ ਹੈ ਉਹ ਵੱਖਰੀ ਬਣੀ ਹੈ ਜਿੱਥੇ ਜਾ ਕੇ ਉਹਨੇ ਜੁੜਨਾ। ਜਿਹੜੇ ਨੀਲੇ ਔਰ ਜਾਮਣੀ ਵਾਲਾ, ਉਹਦੀ ਸ਼ੇਪ ਵੱਖਰੀ ਹੈ। ਕੋਈ ਜਿੰਨੀਆਂ ਐਂਟੀਜਨ ਆਣਗੇ, ਜਿੰਨੇ ਤਰ੍ਹਾਂ ਦੇ ਵੱਖਰੇ ਵੱਖਰੇ ਆਣੇ, ਹਰੇਕ ਲਈ ਇੱਕ ਬਣਨਾ। ਦੰਗਲ ਹੈ ਨਾ ਕਿਸਮ ਦਾ, 1 ਟੂ 1।
ਓਕੇ, ਪਰ ਇਹਦੇ ਵਿੱਚ
ਉਹਨੇ ਐਂਟੀਬਾਡੀ ਜਿਹੜੀ ਹੈ
ਬਿਲਕੁਲ ਵਧੀਆ ਤਰੀਕੇ ਨਾਲ ਤੁਸੀਂ ਐਕਸਪਲੇਨ ਕੀਤਾ ਹੈ। ਇਹਦੇ ਵਿੱਚ ਕਿ ਬਾਡੀ ਦੇ ਵਿੱਚ, ਕਿਉਂਕਿ ਜਿਵੇਂ ਤੁਸੀਂ ਐਕਸਪਲੇਨ ਕਰ ਰਹੇ ਹੋ, ਜਿਹੜੀ ਰਿਸਰਚ ਹੋਈ ਹੈ, ਇਸ ਰਿਸਰਚ ਦੇ ਵਿੱਚ, ਕਿਉਂਕਿ ਬੜਾ ਵੱਡਾ ਆਰਟੀਕਲ ਹੈ, ਮੈਂ ਸਾਡੇ ਦਰਸ਼ਕਾਂ ਨੂੰ ਆਰਟੀਕਲ ਜਿਹੜਾ ਥੰਬਨੇਲ ਹੈ ਉਹਦੇ ਵਿੱਚ ਦਿਖਾਉਣ ਦਾ ਯਤਨ ਵੀ ਕਰਾਂਗਾ ਕਿ ਕਿਵੇਂ ਸਰੀਰ ਦੇ ਵਿੱਚ ਜਿਹੜੇ ਟੀ ਸੈੱਲ ਨੂੰ ਕਾਬੂ ਕਰਨ ਵਾਲੀ ਜਿਹੜੀ ਮਿਲਟਰੀ ਪੁਲਿਸ ਹੈ। ਬੜਾ ਵਧੀਆ ਤੁਸੀਂ ਐਗਜ਼ਾਮਪਲ ਦਿੱਤੀ ਹੈ ਮੁਲਕਾਂ ਦੇ ਨਾਲ ਕਿ ਜਿਵੇਂ ਮਿਲਟਰੀ ਆਪਣੇ ਬਾਰਡਰ ਦੇ ਉੱਤੇ ਦੁਸ਼ਮਣਾਂ ਨੂੰ ਰੋਕਦੀ ਹੈ, ਇਸੇ ਤਰ੍ਹਾਂ ਇਹ ਸੈੱਲ ਇਸ ਤਰ੍ਹਾਂ ਕੰਮ ਕਰਦੇ ਨੇ। ਇਹਦੇ ਉੱਤੇ ਥੋੜ੍ਹਾ ਜਿਹਾ ਹੋਰ ਗੱਲਬਾਤ ਕਰੀਏ ਆਪਾਂ, ਜਿਵੇਂ ਅਸੀਂ ਗਦੂਦਾਂ ਦੀ ਗੱਲ ਕਰਦੇ ਹਾਂ ਜਾਂ ਹੋਰ ਹੱਡੀਆਂ ਦੀ ਮਿੱਝ ਦੀ ਤੁਸੀਂ ਗੱਲਬਾਤ ਕੀਤੀ ਹੈ, ਥੋੜ੍ਹਾ ਜਿਹਾ ਇਹਨੂੰ ਹੋਰ ਐਕਸਪਲੇਨ ਕਰਿਓ, ਇਲੈਬੋਰੇਟ ਕਰਿਓ ਥੋੜ੍ਹਾ ਜਿਹਾ।
ਦੇਖੋ, ਜਿਹੜੇ ਸਾਰੇ ਜਿਹੜੇ ਸੈਲਸ ਨੇ ਨਾ, ਜਿਹੜੇ ਜੇ ਅਸੀਂ ਖੂਨ ਦੇਖਦੇ ਹਾਂ ਆਪਣਾ, ਖੂਨ ਦੇ ਵਿੱਚ ਜਿਹੜੇ ਨੇ ਮੋਟੇ ਤੌਰ ਤੇ ਅਸੀਂ ਕਹਿੰਦੇ ਤਿੰਨ ਤਰ੍ਹਾਂ ਦੇ ਸੈੱਲ ਨੇ। ਸੈੱਲ ਜਿਹੜੇ ਖੂਨ ਵਾਲੇ ਹੁੰਦੇ ਨੇ। ਇਹ ਜਿਹੜਾ ਤੁਸੀਂ ਫੋਟੋ ਦਿਖਾ ਰਹੇ ਹੋ, ਇਹ ਅਖੀਰ ਤੇ ਆਣੀ ਵਾਲੇ ਜਾ ਕੇ।
ਓਕੇ, ਟ੍ਰੈਗ ਸੈੱਲ।
ਇਹ ਜਲਦੀ ਦਿਖਾਤੀ।
ਜੀ, ਕੋਈ ਗੱਲ ਨਹੀਂ।
ਸਮਝ ਨਹੀਂ ਲੱਗਣੀ ਇਹਦੀ।
ਜੀ ਜੀ ਜੀ
ਅੱਛਾ, ਤੇ ਫਿਰ ਚਿੱਟੇ ਨੇ, ਫਿਰ ਪਲੇਟਲੈਟਸ ਨੇ ਜਿਹੜੀਆਂ, ਇਹਨਾਂ ਹਰੇਕ ਦਾ ਆਪਣਾ ਆਪਣਾ ਕੰਮ ਹੈ। ਲਾਲ ਸੈੱਲਾਂ ਦਾ ਜਿਹੜਾ ਉਹਨਾਂ ਦਾ ਹੈਗਾ ਕੰਮ ਵੀ ਉਹਨਾਂ ਆਕਸੀਜਨ ਲੈ ਕੇ ਜਾਣੀ ਹੈ ਸਾਰੇ ਬਾਡੀ ਦੇ ਵਿੱਚ।
ਰੈੱਡ ਸੈੱਲ, ਓਕੇ।
ਜਿਹੜੇ ਚਿੱਟੇ ਸੈੱਲ ਨੇ, ਇਹ ਲੜਾਈ ਡਿਫੈਂਸ ਵਾਲੇ ਨੇ। ਇਹਨਾਂ ਦੀ ਅਗਾਂਹ ਵੱਖਰੀਆਂ ਵੱਖਰੀਆਂ ਕਿਸਮਾਂ ਤੁਹਾਨੂੰ ਮੈਂ ਦੱਸਿਆ, ਕਿਸੇ ਨੇ ਉੱਲੀ ਵਾਲੇ ਸੈੱਲਾਂ ਨਾਲ ਲੜਨਾ, ਕਿਸੇ ਨੇ ਬੈਕਟੀਰੀਆ ਨਾਲ, ਕਿਸੇ ਨੇ ਵਾਇਰਸ ਨਾਲ। ਤੇ ਇਹਨਾਂ ਦੇ ਵਿੱਚ ਅੱਗੇ ਇੱਕ ਕਿਸਮ ਹੈਗੀ ਹੈ ਜਿਹੜੀ ਉਹ ਹੈਗੀ ਟੀ ਸੈੱਲ, ਜਿਨ੍ਹਾਂ ਨੇ ਜਿਹੜੇ ਇਨਫੈਕਟ ਹੋਏ ਹੋਏ ਨੇ ਸੈੱਲ, ਜਿਹੜੇ ਕਿ ਵਾਇਰਸ ਦੇ ਅੰਦਰ ਕਾਬੂ ਆ ਗਏ, ਜਿਹਦੇ ਵਾਇਰਸ ਨੇ ਆ ਕੇ ਕਬਜ਼ਾ ਕਰ ਲਿਆ, ਉਹਨੂੰ ਖਤਮ ਕਰਨ ਲਈ ਜਿਹੜੇ ਨੇ ਉਹ ਟੀ ਸੈੱਲ ਬਣੇ ਨੇ।
Okay, T cell.
ਤੇ ਟੀ ਸੈੱਲ ਕਹਿੰਦੇ ਅਸੀਂ ਉਹਨਾਂ ਨੂੰ।
ਓਕੇ ਜੀ, ਟੀ ਸੈੱਲਾਂ ਦੀ ਮੈਂ ਕੋਸ਼ਿਸ਼ ਕਰਦਾ ਜੇ ਤਸਵੀਰ ਲੱਭੀ। ਹਾਂਜੀ ਜੀ।
ਇਹ ਜਿਹੜਾ ਸਿਸਟਮ ਹੈ, ਇਹ ਸੋਚਿਆ ਜਾਂਦਾ ਸੀ ਕਿ ਵੀ 1980 ਤੱਕ ਜਿਹੜਾ ਸਿਸਟਮ ਹੈਗਾ ਵੀ ਜਦੋਂ ਥਾਈਮਸ ਵਿੱਚ ਆਉਂਦੇ ਨੇ ਟੀ ਸੈੱਲ, ਉਹ ਮਿੱਝ 'ਚ ਬਣੇ ਹੱਡੀਆਂ ਜਿਹੜੇ ਨਾ, ਹੱਡੀ ਦੀ ਜਿਹੜੀ ਬੋਨ ਮੈਰੋ ਹੁੰਦੀ ਅੰਦਰ, ਉੱਥੋਂ ਬਣ ਕੇ ਨਿਕਲਦੇ ਨੇ।
ਹੂੰ ਹੂੰ ਜੀ ਜੀ ਓਕੇ।
ਉੱਥੋਂ ਬਣ ਕੇ ਨਿਕਲ ਕੇ ਇਹਨੇ ਥਾਈਮਸ ਵਿੱਚ ਆ ਕੇ ਟ੍ਰੇਨਿੰਗ ਹੋਣੀ, ਜਿਵੇਂ ਮੈਂ ਤੁਹਾਨੂੰ ਦੱਸਿਆ।
ਹੂੰ ਹੂੰ
ਤੇ ਟ੍ਰੇਨਿੰਗ ਹੋ ਕੇ ਜਦੋਂ ਨਿਕਲਦੇ ਨੇ ਬਾਹਰ, ਤੇ ਇਹ ਫਿਰ ਜਿਹੜੇ ਸੈੱਲ ਜਿਨ੍ਹਾਂ ਤੇ ਇਨਫੈਕਸ਼ਨ ਹੋਈ ਹੁੰਦੀ ਹੈ, ਉਹਨੂੰ ਜਾ ਕੇ ਜਿਹੜਾ ਇਹ ਡਿਸਟਰੋਏ ਕਰ ਦਿੰਦੇ ਨੇ। ਅੱਛਾ, 1980 ਤੱਕ ਇਹ ਸਮਝਿਆ ਜਾਂਦਾ ਸੀ ਕਿ ਵੀ ਇਹੀਓ ਇੱਕ ਤਰੀਕਾ ਹੈ ਕਿ ਵੀ ਜਿਹੜੇ ਸਾਡੇ ਸਰੀਰ ਵਿੱਚ ਵਿਗੜੇ ਹੋਏ ਜਿਹਨਾਂ ਸੈੱਲਾਂ ਉੱਤੇ ਧਾੜਵੀਆਂ ਨੇ ਕਬਜ਼ਾ ਕਰ ਲਿਆ, ਵਾਇਰਸਾਂ ਨੇ ਜਾਂ ਬੈਕਟੀਰੀਆ ਨੇ, ਤੇ ਉਹਨਾਂ ਨੂੰ ਕੰਟਰੋਲ ਕਰਨ ਲਈ ਜਿਹੜੇ ਨੇ ਇਹ ਟੀ ਸੈੱਲ ਬਣੇ ਨੇ, ਜਿਹਨਾਂ ਨੂੰ ਟ੍ਰੇਨਿੰਗ ਥਾਈਮਸ ਵਿੱਚ ਮਿਲੀ ਹੋਈ ਹੈ, ਤੇ ਇਹ ਇੱਕੋ ਤਰੀਕਾ ਜਿਹਦੇ ਨਾਲ ਉਹ ਕੰਟਰੋਲ ਹੋ ਜਾਂਦੇ ਨੇ। ਤੇ 1995 ਵਿੱਚ ਜਿਹੜਾ ਜਿਹਨੂੰ ਹੁਣ ਨੋਬਲ ਪ੍ਰਾਈਜ਼ ਮਿਲਿਆ, ਸਾਕਾਗੁਚੀ,
ਸਾਕਾਗੁਚੀ,
ਉਹਨੇ ਇਹ ਦੱਸਿਆ, ਜਿਹੜਾ ਜਾਪਾਨ ਤੋਂ ਸਾਕਾਗੁਚੀ ਹੈ,
ਜਾਪਾਨ ਤੋਂ, ਹਾਂਜੀ ਹਾਂਜੀ,
ਸਾਕਾਗੁਚੀ ਤੇ ਉਹਨੇ ਦੱਸਿਆ ਵੀ ਜਿਹੜਾ ਉਹਨੇ ਖੋਜਿਆ, ਕਹਿੰਦਾ ਵੀ ਇਸ ਤੋਂ ਇਲਾਵਾ ਇੱਕ ਜਿਹੜਾ ਮੈਕੈਨਿਜ਼ਮ ਹੈ ਨਾ ਟੀ ਸੈੱਲ ਦਾ ਕੰਟਰੋਲ ਕਰਨ ਵਾਲਾ ਬਿਮਾਰੀ ਵਾਲੇ ਸੈੱਲਾਂ ਨੂੰ, ਇਹ ਪਰਫੈਕਟ ਨਹੀਂ ਹੈ।
ਜੀ ਜੀ। ਹੂੰ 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 ਹੂੰ
ਤੇ ਇਹਨੂੰ ਕੰਟਰੋਲ ਕਰਨ ਲਈ ਜਿਹੜਾ ਇੱਕ ਹੋਰ ਸੈੱਲ ਬਣੇ ਜਿਹੜੇ ਨਿਯੰਤਰਣ ਕਰਦੇ ਨੇ ਟੀ ਸੈੱਲਾਂ ਨੂੰ, ਇਹ ਇਹਨੇ 1995 ਚ ਲੱਭਿਆ ਸੀ।
ਜੀ ਜੀ ਓਕੇ।
ਤੇ ਉਦੋਂ ਤੋਂ ਲੱਗ ਕੇ ਹੁਣ ਜਿਹੜਾ 30 ਸਾਲਾਂ ਬਾਅਦ ਇਹਨੂੰ ਇਸ ਖੋਜ ਦੇ ਉੱਤੇ ਜਿਹੜਾ ਕੰਮ ਹੋਇਆ, ਉਹਨੂੰ ਨੋਬਲ ਪ੍ਰਾਈਜ਼ ਮਿਲਿਆ।
ਓਕੇ, ਹੂੰ
ਜਿਹੜੇ ਦੂਜੇ ਦੋ ਸਾਇੰਟਿਸਟ ਨੇ, ਉਹਨਾਂ 2001 ਚ ਇਹ ਲੱਭਿਆ ਕਿ ਜਿਹੜੇ ਇਹ ਟੀ ਸੈੱਲ ਜਿਹੜੇ ਨੇ, ਜਿਹਨੂੰ ਰੈਗੂਲੇਟਰੀ ਕਹਿੰਦੇ ਨੇ, ਰੈਗੂਲੇਟਰੀ ਟੀ ਸੈੱਲ, ਵੀ ਉਹਨਾਂ ਨੂੰ ਕੰਟਰੋਲ ਕਰਨ ਲਈ ਇੱਕ ਵੱਖਰਾ ਜੀਨ ਚਾਹੀਦਾ, ਜਿਹੜਾ FOXP3 jean, ਜਿਹੜੀ ਤੁਸੀਂ ਉਹ ਫੋਟੋ ਦਿਖਾਈ ਸੀ ਤਸ਼ਤਰੀ ਵਾਲੀ, ਤਸ਼ਤਰੀ ਵਾਲੀ।
ਹੂੰ ਹਾਂਜੀ, ਜਿਹੜੀ ਅਖੀਰ ਦੇ ਵਿੱਚ। ਓਕੇ, ਹੂੰ ਜੀ ਜੀ ਜੀ।
ਅੱਛਾ, ਇਹਨਾਂ ਦਾ ਤੇ ਇਹਨੇ ਜਿਹੜੀ ਇਹ ਸਾਕਾਗੁਚੀ ਨੇ, ਇਹਨੇ ਇਹ ਕਿਹਾ ਵੀ ਇਹ ਜਿਹੜੇ ਸੈੱਲ ਨੇ, ਇਹਨਾਂ ਦੇ ਅੱਗੇ ਜੋ ਮਿਲਟਰੀ ਪੁਲਿਸ ਹੁੰਦੀ ਨਾ, ਮਿਲਟਰੀ ਨੂੰ ਕੰਟਰੋਲ ਕਰਨ ਲਈ,
ਜੀ ਜੀ,
ਉਸ ਤਰ੍ਹਾਂ ਟੀ ਸੈੱਲਾਂ ਦੀ ਇਹ ਮਿਲਟਰੀ ਪੁਲਿਸ ਆ।
ਓਕੇ।
ਜਿਹੜੇ ਟੀ ਸੈੱਲ ਜਿਹੜੇ ਨੇ, ਜਦੋਂ ਆਹ ਜੀਨ ਜਿਹੜਾ FOXP3 jean, ਇਹ TREG ਦਾ ਮਤਲਬ ਹੈਗਾ T reg, T cell, T ਹੈਗਾ ਟੀ ਸੈੱਲ, ਰੈਗ ਦਾ ਮਤਲਬ ਰੈਗੂਲੇਟਰੀ ਸੈੱਲ।
ਫੋਰਸ। ਹੂੰ ਜੀ ਜੀ, ਹਾਂ, ਓਕੇ ਜੀ।
ਇਹਨਾਂ ਨੇ ਇਹ ਲੱਭਿਆ, ਹੁੰਦਾ ਇਹ ਹੈ ਵੀ ਜੋ ਥਾਈਮਸ ਵਿੱਚ ਉਹਦੀ ਟ੍ਰੇਨਿੰਗ ਹੋ ਰਹੀ ਹੈ ਸੈੱਲਾਂ ਦੀ, ਟੀ ਸੈੱਲਾਂ ਦੀ ਪਛਾਣ ਕਰਨ ਲਈ ਕਿਹੜੇ ਆਪਣੇ ਨੇ ਕਿਹੜੇ ਬੇਗਾਨੇ ਨੇ, ਤੇ ਕਈ ਟੀ ਸੈੱਲ ਨੇ ਜਿਹੜੇ ਨੇ ਉਹ ਟ੍ਰੇਨਿੰਗ ਤੋਂ ਪਹਿਲਾਂ ਖਿਸਕ ਜਾਂਦੇ ਨੇ ਬਾਹਰ, ਲੀਕ ਹੋ ਜਾਂਦੇ ਨੇ।
ਹੂੰ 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 ਅੱਛਾ
ਤੇ ਉਹ ਹਾਲੇ ਪੂਰੇ ਉਹਨਾਂ ਟ੍ਰੇਨਿੰਗ ਪੂਰੀ ਨਹੀਂ ਹੋਈ ਤੇ ਉਹਨੂੰ ਪੂਰੀ ਪਛਾਣ ਨਹੀਂ ਹੁੰਦੀ ਕਿ ਵੀ ਆਪਣੇ ਸੈੱਲ ਕਿਹੜੇ ਨੇ ਤੇ ਬਾਹਰਲੇ ਸੈੱਲ ਕਿਹੜਾ। ਤੇ ਉਹ ਕੀ ਕਰਦੇ ਨੇ, ਜਿਹੜੇ ਇੰਝ ਜਿਹੜੇ ਖਰਾਬ ਹੋਏ ਹੋਏ ਨੇ ਜਾਂ ਵਿਗੜੇ ਕਹਿ ਲਓ ਜਾਂ ਭਗੌੜੇ ਕਹਿ ਲਓ, ਉਹ ਜਾ ਕੇ ਜਿਹੜੇ ਆਹੋ ਨਿਕਲ ਗਏ ਨਾ ਉੱਥੋਂ, ਜਿਹੜਾ ਥੈਮਸ ਦਾ ਕੰਟਰੋਲ ਮੈਕੈਨਿਜ਼ਮ ਵਿੱਚੋਂ, ਉਹਦੇ ਚੋਂ ਭੱਜ ਕੇ ਨਿਕਲ ਜਾਂਦੇ ਨੇ।
ਭਗੌੜੇ ਸੈੱਲ। ਤੁਲਨਾ ਡਾਕਟਰ ਸਾਹਿਬ ਬੜੀ ਵਧੀਆ ਕੀਤੀ ਹੈ। ਜੀ ਜੀ
ਉਹ ਨਿਕਲੇ ਆਏ ਨੇ ਤੇ ਉਹ ਜਾ ਕੇ ਆਪਣੇ ਸੈੱਲਾਂ ਨੂੰ, ਜਿਹੜੇ ਤੰਦਰੁਸਤ ਸੈੱਲ ਨੇ, ਉਹਨਾਂ ਤੇ ਹਮਲਾ ਕਰਨਾ ਸ਼ੁਰੂ ਕਰ ਦਿੰਦੇ ਨੇ।
ਓਕੇ।
ਟੀ ਸੈੱਲ ਦਾ ਰੋਲ ਤਾਂ ਹੈਗਾ ਵੀ ਤੂੰ ਜਾ ਕੇ ਜਿਹੜਾ ਬਿਮਾਰ ਨੂੰ ਮਾਰਨਾ, ਬਿਮਾਰ ਸੈੱਲ ਨੂੰ, ਜਿਹੜਾ ਧਾੜਵੀਆਂ ਨੇ ਕਬਜ਼ਾ ਕਰ ਲਿਆ, ਤੇ ਉਹਨਾਂ ਨੂੰ ਮਾਰਨ ਦੀ ਥਾਂ ਤੇ ਆਪਣਿਆਂ ਨੂੰ ਮਾਰਨਾ ਸ਼ੁਰੂ ਕਰ ਦਿੰਦੇ ਨੇ।
ਜੀ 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 ਹੂੰ ਹੂੰ
ਜੇ ਵਾੜ ਜਿਹੜੀ ਖੇਤ ਨੂੰ ਖਾਣ ਲੱਗ ਪਈ,
ਨੁਕਸਾਨ ਹੋਣਾ ਹੈ।
ਤੇ ਹੁਣ ਇਹ ਜਿਹੜੇ ਵਿਗੜੇ ਹੋਏ ਨੇ, ਭਗੌੜੇ ਨੇ, ਉਹਨਾਂ ਨੂੰ ਪਕੜਨ ਦੇ ਲਈ ਇਹ ਜਿਹੜੇ ਇਹਨਾਂ ਤਿੰਨਾਂ ਸਾਇੰਟਿਸਟਾਂ ਨੇ ਜਿਹੜੇ ਲੱਭੇ, ਉਹ ਨੇ T reg cell, T regulatory cell, T regulatory T cell, ਛੋਟਾ ਉਹਦਾ ਟਰੈਗ ਬਣ ਗਿਆ। ਰੈਗੂਲੇਟਰੀ ਟੀ ਸੈੱਲ। ਇਹਨਾਂ ਦਾ ਕੰਮ ਹੈ ਵੀ ਜਿਹੜੇ ਉਹ ਭਗੌੜੇ ਨੇ, ਇਹ ਉਹਨਾਂ ਨੂੰ ਜਾ ਕੇ ਪਕੜਦੇ ਨੇ। ਭਗੌੜੇ ਟੀ ਸੈੱਲਾਂ ਨੂੰ ਪਕੜਨਾ ਇਹਨਾਂ ਦਾ ਕੰਮ ਹੀ ਇਹੀ ਹੈ ਵੀ ਜਿਹੜੇ ਉਹ ਥਾਈਮਸ ਦੇ ਵਿੱਚੋਂ ਟ੍ਰੇਨਿੰਗ ਤੋਂ ਪਹਿਲਾਂ ਬਾਹਰ ਨਿਕਲ ਗਏ, ਵੀ ਉਹਨਾਂ ਨੂੰ ਜਾ ਕੇ ਪਕੜਨਾ ਤੇ ਉਹਨਾਂ ਨੂੰ ਖਤਮ ਕਰਨਾ। ਉਹ ਖਤਮ ਕਰਨ ਲਈ ਇਹਨਾਂ ਦੀਆਂ ਵੱਖਰੀਆਂ ਵੱਖਰੀਆਂ ਤਰੀਕੇ ਨੇ, ਚਾਰ ਕਿਸਮ ਦੇ ਤਰੀਕਿਆਂ ਨਾਲ ਖਤਮ ਕਰਦੇ ਨੇ ਉਹਨਾਂ ਨੂੰ। ਇੱਕ ਤਾਂ ਹੈਗਾ ਜਿਹੜਾ ਉਹਦੇ ਕੋਲ ਜਾ ਕੇ ਕੈਮੀਕਲ ਛੱਡਦੇ ਨੇ ਤੇ ਉਹ ਜਿਹੜਾ ਸੈੱਲ ਕਿਸੇ ਦਾ ਬੁਝ ਜਾਂਦਾ, ਵਿਗੜਿਆ ਹੋਇਆ ਜਿਹੜਾ। ਦੂਸਰਾ ਹੈਗਾ ਸੈੱਲ ਵੀ ਇੱਕ ਹੋਰ ਐਂਜ਼ਾਈਮ ਛੱਡਦੇ ਨੇ, ਐਂਜ਼ਾਈਮ ਜਾ ਕੇ ਉਹ ਜਿਹੜਾ ਹੈਗਾ ਉਹਨੂੰ ਫਿਜ਼ੀਕਲੀ ਤੋੜ ਦਿੰਦਾ ਜਿਹੜੇ ਭਗੌੜੇ ਸੈੱਲਾਂ ਨੂੰ। ਤੀਸਰਾ ਤਰੀਕਾ ਜਿਹੜਾ ਪਕੜਦੇ ਨੇ ਉਹ ਹੈਗਾ ਵੀ ਉਹਦੀ ਰਸਦ ਬੰਦ ਕਰ ਦਿੰਦੇ ਨੇ।
ਸਪਲਾਈ।
ਟੀ ਸੈੱਲ ਦੇ ਸਰਵਾਈਵ ਕਰਨ ਲਈ ਇੱਕ ਕੈਮੀਕਲ ਜ਼ਰੂਰੀ ਹੁੰਦਾ।
ਹਾਂ ਹਾਂ ਓਕੇ।
IL-2 ਕਹਿੰਦੇ ਉਹਨੂੰ, ਆਈਸੋਲਿਊਸਿਨ 2, IL-2, ਉਹ ਐਸੈਂਸ਼ੀਅਲ ਹੈ ਟੀ ਸੈੱਲ ਦੇ ਸਰਵਾਈਵਲ ਲਈ। ਇਹ ਕਰਦੇ ਨੇ, ਉਹਦੇ ਨੇੜੇ ਜਾ ਕੇ ਉਹ ਵਾਲਾ ਸਾਰਾ ਐਂਜ਼ਾਈਮ ਆਪ ਹੜੱਪ ਕਰ ਲੈਂਦੇ ਨੇ, ਉਹਦੇ ਕੋਲ ਐਂਜ਼ਾਈਮ ਬਚਦਾ ਨਹੀਂ, ਉਹਦੀ ਰਸਦ ਮੁੱਕ ਗਈ, ਉਹ ਰਸਦ ਮੁੱਕ ਗਈ ਤਾਂ ਖੁਦਕੁਸ਼ੀ ਕਰ ਲੈਂਦਾ, ਖਤਮ ਹੋ ਜਾਂਦਾ। ਤੇ ਚੌਥਾ ਤਰੀਕਾ ਜਿਹੜਾ ਤੁਸੀਂ ਸਪੇਸ ਵਾਲਾ ਦਿਖਾਇਆ, ਸਪੇਸਸ਼ਿਪ ਵਾਲਾ, ਇਹ ਹੈਗਾ ਚੌਥਾ ਤਰੀਕਾ।
ਸਪੇਸ, ਹਾਂਜੀ,
ਇਹਦੇ ਅੱਗੇ ਜਿਹੜਾ ਉਹ ਲੱਗਾ ਨਾ ਪਕੜਨ ਵਾਲਾ, ਉਹਨੂੰ ਕਹਿੰਦੇ ਗ੍ਰੈਬਰ ਆਰਮ। ਕਿ ਵੀ ਇਹ ਜਿਹੜੀ ਆਰਮ ਲੱਗਾ, ਇੱਕ ਕਲਿੱਪ ਲੱਗਾ, ਇਹ ਜਾ ਕੇ ਜਿਹੜਾ ਟੀ ਸੈੱਲ ਦੇ ਉੱਪਰ ਜਿਹੜਾ ਇੱਕ ਐਂਟੀਜਨ ਲੱਗਾ ਹੁੰਦਾ, ਉਹਨੂੰ ਜਾ ਕੇ ਇੰਜ ਪਕੜ ਕੇ ਤੇ ਲਾਹ ਦਿੰਦਾ।
ਉਹ ਲਾਹ ਦਿਓ ਤੇ ਫਿਰ ਉਹ ਨਿਕੰਮਾ ਹੋ ਗਿਆ, ਉਹ ਕੰਮ ਨਹੀਂ ਕਰ ਸਕਦਾ ਵੀ ਉਹਦੇ ਜਿਹੜੇ ਹਥਿਆਰ ਖੋਹ ਲਏ ਕਿਸਮ ਦੇ। ਇਹਨਾਂ ਨੂੰ ਜਿਹੜਾ ਕੰਟਰੋਲ ਕਰਦਾ, ਇਹ ਜਿਹੜੇ ਦੂਜੇ ਦੋ ਸਾਇੰਟਿਸਟ ਨੇ।
ਜੀ, ਮੈਂ ਤਿੰਨਾਂ ਦੀ ਤਸਵੀਰ ਦਿਖਾ ਦਿੰਦਾ ਜੀ। ਹਾਂਜੀ।
ਮੈਰੀ, ਜਿਹੜੇ ਮੈਰੀ ਹੈਗੀ ਬਰਨਕੋ ਤੇ ਫਰੈਡ ਰੈਮਸਡਲ, ਇਹਨਾਂ ਲੱਭਿਆ ਵੀ ਇਹ ਜਿਹੜੇ ਹੈਗੇ ਨੇ ਰੈਗੂਲੇਟਰੀ ਟੀ ਸੈੱਲ ਹੈਗੇ ਨੇ, ਇਹਨਾਂ ਨੂੰ ਕੰਮ ਕਰਨ ਲਈ ਇੱਕ ਜਿਹੜਾ ਜੀਨ ਚਾਹੀਦਾ, ਜਿਹਨੂੰ ਉਹਨਾਂ FOXP3 ਕਹਿੰਦੇ ਨੇ। ਇਹ ਉਹਨਾਂ ਦਾ ਕੰਮ ਜਿਹੜਾ, ਇਹ ਫਿਰ ਇਹਨਾਂ ਤਿੰਨਾਂ ਦਾ ਕੰਮ ਇਹ ਸੀ ਵੀ ਇਹ ਜਿਹੜਾ ਉਹ ਜੀਨ ਹੋਏਗਾ, ਜੇ ਉਹ ਜੀਨ ਠੀਕ ਹੈ ਤਾਂ ਇਹ ਕੰਮ ਕਰਨਗੇ, ਨਹੀਂ ਤਾਂ ਇਹ ਵੀ ਕੰਮ ਨਹੀਂ ਕਰਨਗੇ। ਤੇ ਇਸ ਖੋਜ ਤੇ ਜਿਹੜੀ ਇਹਦੇ ਨਾਲ ਜਿਹੜਾ ਇਹਦੇ ਜਿਹੜੀ ਫੰਕਸ਼ਨਿੰਗ ਹੈ ਇਸ ਰੈਗੂਲੇਟਰੀ ਸੈੱਲ ਦੀ, ਜਿਹੜਾ ਮਿਲਟਰੀ ਪੁਲਿਸ ਵਾਲਾ ਸੈੱਲ ਹੈ, ਇਹਨੂੰ ਜੇ ਅਸੀਂ ਰੈਗੂਲੇਟ ਕਰ ਲਈਏ ਤੇ ਜਿਹੜੇ ਸਰੀਰ ਦੇ ਜਿਹੜੇ ਕੈਂਸਰ ਵਾਲੇ ਸੈੱਲ ਨੇ, ਉਹ ਕੈਂਸਰ ਵਾਲੇ ਸੈੱਲਾਂ ਨੂੰ ਜਿਹੜਾ ਟੀ ਸੈੱਲ ਵਾਲਿਆਂ ਨੇ ਉਹਨਾਂ ਦਾ ਰੋਲ ਉਹਨਾਂ ਮਾਰਨਾ। ਤੇ ਇਹਨੂੰ ਰੈਗੂਲੇਟ ਕਰਕੇ ਤੇ ਅਸੀਂ ਉਹਦਾ ਇਲਾਜ ਲੱਭ ਸਕਦੇ ਹਾਂ। ਫਿਰ ਜਿਵੇਂ ਜਿਹੜਾ ਔਰਗਨ ਟ੍ਰਾਂਸਪਲਾਂਟ ਕਰਦੇ ਨੇ, ਕਿਡਨੀ ਟ੍ਰਾਂਸਪਲਾਂਟ ਹੋਇਆ, ਲਿਵਰ ਟ੍ਰਾਂਸਪਲਾਂਟ ਹੋਇਆ, ਉੱਥੇ ਵੀ ਇਹ ਜਿਹੜੇ ਟੀ ਸੈੱਲ ਨੇ ਜਾ ਕੇ ਹਮਲਾ ਕਰਨਾ, ਕਿਉਂਕਿ ਉਹ ਬਾਹਰਲੀ ਚੀਜ਼ ਹੈ ਨਾ, ਬਾਹਰਲਾ ਕੇ ਆਇਆ ਤੇ ਉਹਨਾਂ ਦਾ ਰੋਲ ਇਹ ਹੈ ਕਿ ਬਾਹਰਲਾ ਸੈੱਲ ਨੂੰ ਮਾਰੋ। ਸੋ ਉੱਥੇ ਵੀ ਉਹਨੂੰ ਕੰਟਰੋਲ ਕਰਨ ਲਈ ਫੇਰ ਜਿਹੜਾ ਹੈਗਾ ਕਿ ਇਹ ਆਪਣੇ ਸੈੱਲਾਂ ਨੂੰ ਮਾਰਨੇ ਸ਼ੁਰੂ ਕਰ ਦਿੰਦੇ ਨੇ ਜਿਹੜੇ ਭਗੌੜੇ ਸੈੱਲ ਨੇ, ਉਹਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੋ ਜਾਂਦੀਆਂ ਨੇ। ਡਿਪੈਂਡ ਕਰਦਾ ਕਿਹੜੀ ਥਾਂ ਤੇ ਜਾ ਕੇ ਅਟੈਕ ਕੀਤਾ। ਜੇ ਪੈਨਕ੍ਰੀਆਸ ਦੇ ਵਿੱਚ ਕਰਤਾ ਤੇ ਪੈਨਕ੍ਰੀਆਸ ਵਿੱਚ ਕੀਤਾ ਤੇ ਉੱਥੋਂ ਜਿਹੜਾ ਉਹ ਇਨਸੂਲਿਨ ਬਣਨੀ
ਇਨਸੂਲਿਨ ਬਣ ਜਾਂ ਬਿਲਕੁਲ ਡਾਇਬੀਟੀਜ਼ ਦੀ ਪ੍ਰੋਬਲਮ ਹੋ ਗਈ। ਹਾਂਜੀ।
ਤੇ ਉਹ ਪਹਿਲੇ ਇੱਕ ਟਾਈਪ ਵਾਲੀ ਡਾਇਬੀਟੀਜ਼ ਹੋ ਜਾਏਗੀ, ਫਿਰ ਇੱਕ ਕਿਸਮ ਦਾ ਜਿਹੜਾ ਗਠੀਆ ਉਹ ਹੋ ਜਾਂਦਾ, ਫਿਰ ਲਿਊਪਸ ਹੈ ਇੱਕ ਬਿਮਾਰੀ, ਉਹਦੇ ਨਾਲ ਹੋ ਜਾਂਦੀ। ਇਸ ਤਰ੍ਹਾਂ ਤਕਰੀਬਨ 80 ਬਿਮਾਰੀਆਂ ਨੇ ਜਿਹੜੀਆਂ ਇਹ ਭਗੌੜੇ ਜਿਹੜੇ ਟੀ ਸੈੱਲ ਨੇ ਉਹਨਾਂ ਦੇ ਕਰਕੇ ਹੁੰਦੀਆਂ ਨੇ।
ਓਕੇ ਡਾਕਟਰ ਸਾਹਿਬ, ਹੁਣ ਆਪਣੇ ਕੋਲ ਜੀ ਡਾਕਟਰ ਸਾਹਿਬ ਤੁਸੀਂ, ਮੈਂ ਤੁਹਾਨੂੰ ਇੰਟਰਰਪਟ ਤਾਂ ਨਹੀਂ ਕਰਨਾ ਚਾਹੁੰਦਾ ਸੀ, 2 ਮਿੰਟ ਰਹਿ ਗਏ ਆਪਣੇ ਕੋਲ। 2 ਮਿੰਟਾਂ 'ਚ ਜਿਹੜੇ ਅੰਦਰ ਬੈਠੇ ਦੁਸ਼ਮਣ ਰੂਪੀ ਸੈੱਲ ਨੇ ਉਹਨਾਂ ਨੂੰ ਖਤਮ ਕਰਨ ਦੇ ਲਈ ਆ ਜਿਹੜੇ ਤੰਦਰੁਸਤ ਫੌਜ ਵਾਲੇ ਸੈੱਲ ਨੇ, ਜਿਹੜੇ ਜਿਨ੍ਹਾਂ ਕੋਲ ਤਕੜੀਆਂ ਗੰਨਾਂ ਨੇ, ਉਹਨਾਂ ਦੇ ਰਾਹੀਂ ਕਿਵੇਂ ਬਾਡੀ ਨੂੰ ਤੰਦਰੁਸਤ ਕਰ ਸਕੀਏ? ਪੂਰੇ 2 ਮਿੰਟ ਨੇ ਤੁਹਾਡੇ ਕੋਲ।
ਇਹਦੇ ਵਿੱਚ ਜਿਹੜਾ ਨਾ ਜਿਹੜੀਆਂ ਨੇ ਹੁਣ ਇਸ ਵੇਲੇ 200 ਦਵਾਈਆਂ ਦੀ ਤੋਂ ਵੱਧ ਦਵਾਈਆਂ ਦੀ ਟਰਾਇਲਸ ਚੱਲ ਰਹੀਆਂ ਨੇ। ਇਹਨਾਂ ਨੂੰ ਇਹਦਾ ਨੰਬਰ ਘਟਾ ਕੇ ਜਾਂ ਵਧਾ ਕੇ ਜੇ ਅਸੀਂ ਉਹਨਾਂ ਨੂੰ ਰੈਗੂਲੇਟ ਕਰੀਏ ਜਿਹੜੇ ਟੀ ਸੈੱਲਾਂ ਨੂੰ, ਇਹਨਾਂ ਆਹ ਮਿਲਟਰੀ ਪੁਲਿਸ ਵਾਲੇ ਸੈੱਲ ਨੇ, ਇਹਨਾਂ ਰਾਹੀਂ ਵੀ ਉਹ ਟੀ ਸੈੱਲਾਂ ਨੂੰ ਰੈਗੂਲੇਟ ਕਰੀਏ ਤਾਂ ਕਿ ਜੇ ਲੋੜ ਹੈ ਵੀ ਉਹਨਾਂ ਦੇ ਜ਼ਿਆਦਾ ਲੋੜ ਵੀ ਜਾ ਕੇ ਕੈਂਸਰ ਸੈੱਲਾਂ ਨੂੰ ਮਾਰਨ, ਤਾਂ ਰੈਗੂਲੇਟ ਕਰ ਲਓ। ਜੇ ਉਹਨੂੰ ਦੇਖਿਆ ਵੀ ਜਿਹੜਾ ਪੈਨਕ੍ਰੀਆਸ ਵਾਲਾ ਲਈ ਤੁਹਾਨੂੰ ਦੂਜੇ ਭੇਜਣੇ ਚਾਹੀਦੇ ਨੇ ਤੇ ਉੱਥੇ ਟਾਰਗੇਟ ਕਰ ਲਓ ਤਾਂ ਕਿ ਉਹ ਡਾਇਬੀਟੀਜ਼ ਤੋਂ ਛੁਟਕਾਰਾ ਹੋ ਸਕੇ। ਸੋ ਇਹਨੂੰ ਰੈਗੂਲੇਸ਼ਨ ਕਰ ਰਹੇ ਨੇ। ਇਹਦੇ 'ਚ ਅੱਗੇ ਵੀ ਹੋਰ ਵੀ ਕਈ ਜਿਹੜੀਆਂ ਨੇ, ਮੈਂ ਤਾਂ ਮੋਟੀਆਂ ਮੋਟੀਆਂ ਕਿਸਮਾਂ ਦੱਸੀਆਂ ਨੇ ਨਾ।
ਜੀ ਜੀ ਜੀ
ਇਹਨਾਂ ਦੇ ਹੋਰ ਅੱਗੇ ਵੀ ਫਰਦਰ ਵੈਰਾਈਟੀਜ਼ ਨੇ।
ਮੈਂ ਡਾਕਟਰ ਸਾਹਿਬ ਇਹਦੇ
ਡਿਪੈਂਡਿੰਗ ਅਪਨ ਕਿਹੜੇ ਤੇ ਅਟੈਕ ਕਰ ਰਿਹਾ।
ਇਹ ਡਾਕਟਰ ਸਾਹਿਬ ਬੜਾ ਬੜਾ ਖੁੱਲ੍ਹਾ ਵਿਸ਼ਾ ਹੈ। ਮੈਂ ਇੱਕ ਸ਼ੋਅ ਇਸੇ ਦੇ ਉੱਤੇ ਤੁਹਾਡੇ ਨਾਲ ਫੇਰ ਸਿਹਤ ਸੰਬੰਧੀ ਵਿਸ਼ੇਸ਼ ਜਿਹੜਾ ਸ਼ੋਅ ਹੈ ਉਹ ਕਰਾਂਗਾ। ਤੁਹਾਡਾ ਤਹਿ ਦਿਲੋਂ ਧੰਨਵਾਦ। ਚੜ੍ਹਦੀ ਕਲਾ 'ਚ ਰਹਿ ਕੇ ਜਿਹੜੇ ਤੁਹਾਡੇ ਕੀਤੇ ਹੋਏ ਕਾਰਜ ਨੇ, ਤੁਹਾਡੇ ਪੜ੍ਹੇ ਹੋਏ ਵਿਦਿਆਰਥੀ ਨੇ, ਉਹ ਤੁਹਾਨੂੰ ਹਮੇਸ਼ਾ ਚੇਤੇ ਕਰਦੇ ਆ। ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਹੀ ਜਾਗਰੂਕਤਾ ਲਿਆਉਂਦੇ ਰਹੋ ਤਾਂ ਜੋ ਜਿਹੜੇ ਸੁੱਤੇ ਹੋਏ ਜਿਹੜੀ ਆਰਮੀ ਹੈ ਸਰੀਰਾਂ ਦੇ ਅੰਦਰ, ਉਹਨੂੰ ਅਸੀਂ ਤਕੜੇ ਕਰ ਸਕੀਏ, ਤੰਦਰੁਸਤ ਕਰ ਸਕੀਏ। ਤੁਹਾਡਾ ਤਹਿ ਦਿਲੋਂ ਧੰਨਵਾਦ। ਆਉਣ ਵਾਲੇ ਸਮੇਂ ਫਿਰ ਗੱਲਬਾਤ ਕਰਾਂਗੇ, ਤਦ ਤੱਕ ਲਈ ਰੱਬ ਰਾਖਾ ਜੀ।
ਬਹੁਤ ਮਿਹਰਬਾਨੀ ਜੀ।
ਬਹੁਤ ਬਹੁਤ ਧੰਨਵਾਦ। ਡਾਕਟਰ ਜੈਰੂਪ ਸਿੰਘ ਉਹਨਾਂ ਨੇ ਅੰਦਰ ਜਿਹੜੇ ਸੁੱਤੇ ਹੋਏ ਬਿਮਾਰ ਸੈੱਲ ਸੀ ਨਾ, ਤਕੜੇ ਕਰਤੇ ਵੀ ਬੰਦੇ ਦੇ ਪੁੱਤ ਬਣ ਜਾਓ, ਕਿਵੇਂ ਤੰਦਰੁਸਤ ਰਹਿਣਾ ਹੈ। ਤੇ ਇਹ ਤੰਦਰੁਸਤ ਰਹਿਣ ਦੇ ਲਈ ਫਰੂਟੀ ਖਾਣੇ ਵਾਲਿਆਂ ਦਾ ਬੜਾ ਵੱਡਾ ਸਹਿਯੋਗ ਹੈ। ਫਰੂਟੀ ਖਾਣੇ ਤੇ ਜਾਇਆ ਜੇ, ਸਾਡੇ ਸਪਾਂਸਰ ਨੇ ਇਹ। ਇੱਥੇ ਤਾਜ਼ੀਆਂ ਸਬਜ਼ੀਆਂ, ਫਲ ਫਰੂਟ, ਪ੍ਰੋਟੀਨ, ਸੈੱਲਾਂ ਨੂੰ ਤਕੜਾ ਰੱਖਣ ਲਈ ਬੜਾ ਸਮਾਨ ਇਹਨਾਂ ਕੋਲ ਪਿਆ। ਗੇੜਾ ਮਾਰ ਕੇ ਆਇਓ। 2 ਦਰਜਨ ਦੇ ਲਾਗੇ ਤਾਗੇ ਲੋਕੇਸ਼ਨਾਂ ਨੇ ਇਹਨਾਂ ਦੀਆਂ। ਬੱਲੇ ਬੱਲੇ ਕਰਾਈ ਵੀ ਹੈ, ਨਾਮ ਬਣਾ ਲਿਆ ਫਰੂਟੀ ਖਾਣੇ ਵਾਲਿਆਂ ਨੇ। 604 502 0005 ਤੇ ਕਾਲ ਕਰ ਲਿਓ। ਤੇ ਨਾਲ ਦੇ ਨਾਲ ਮੁਗਲ ਗਾਰਡਨ ਵਾਲੇ, ਮੁਗਲ ਗਾਰਡਨ ਵਾਲਿਆਂ ਨੇ ਕਿਉਂਕਿ ਇੱਕ ਨਾਮ ਬਣ ਗਿਆ, ਜਿਨ੍ਹਾਂ ਦੀਆਂ ਦੋ ਲੋਕੇਸ਼ਨਾਂ ਨੇ, ਮੁਗਲ ਗਾਰਡਨ ਦੇ 604 592 2223 ਤੇ ਸੰਪਰਕ ਕਰ ਲਿਓ। ਕੋਈ ਪਾਰਟੀ ਹੈ, ਕੇਟਰਿੰਗ ਕਰਾਉਣੀ ਹੈ, ਵਿਆਹ ਸ਼ਾਦੀ ਲਈ ਮਠਿਆਈ ਚਾਹੀਦੀ ਹੈ ਤੇ ਮੁਗਲ ਗਾਰਡਨ ਵਾਲਿਆਂ ਨੂੰ ਫੋਨ ਕਰਿਓ। ਬਹੁਤਾ ਦੂਰ ਨਹੀਂ, ਮੇਰਠ ਦੇ ਵਿੱਚ ਤਾਂ ਹੈ ਹੀ ਹੈ, ਸਰੀ ਦੇ ਵਿੱਚ ਬਿਲਕੁਲ ਸਾਡੇ ਲਾਗੇ ਨੇ। ਇਹਨਾਂ ਦਾ ਜਿਹੜਾ ਨੰਬਰ ਥੱਲੇ ਆ ਰਿਹਾ, ਇਸ ਤੇ ਸੰਪਰਕ ਕਰ ਲਿਓ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਅਗਲਾ ਪ੍ਰੋਗਰਾਮ ਲੈ ਕੇ ਫਿਰ ਤੁਹਾਡੇ ਲਈ ਹਾਜ਼ਰ ਹੋਵਾਂਗਾ। ਤਦ ਤੱਕ ਲਈ ਰੱਬ ਰਾਖਾ ਜੀ।